ਕੋਈ ਪੈਸੇ ਨਾ ਬੋਤਲ ਬਦਲੀ ਪੀਤੀ
ਡਾਕਟਰ ਸਾਹਿਬ, ਇੱਕ ਤੁਹਾਡਾ ਸ਼ੁਭ ਨਾਮ ਕੀ?
ਮੈਂ ਡਾਕਟਰ ਸੈਮ ਸਿੰਘ।
ਸ- ਡਾਕਟਰ ਸਾਹਿਬ, ਕੀ ਕਹਿਣਾ ਚਾਹੀਦਾ, ਐਕਸੀਡੈਂਟ ਕੇਸ ਹੈ ਤੁਹਾਡੇ ਕੋਲ?
ਇੱਕ ਅੱਜ ਹੁਣ ਦੁਪਹਿਰ ਦੇ ਟਾਈਮ 'ਚ ਕੁਝ ਦਰਜਨ ਕੁ ਪੇਸ਼ੈਂਟ ਆਏ ਸੀਗੇ ਕੋਈ ਐਮਰਜੈਂਸੀ ਦੇ ਵਿੱਚ, ਤੇ ਇਹਨਾਂ ਵਿੱਚੋਂ ਤਿੰਨ ਪੇਸ਼ੈਂਟ, ਚਾਰ ਪੇਸ਼ੈਂਟ ਆਪਾਂ ਰੈਫਰ ਕੀਤੇ ਆ ਬਠਿੰਡੇ ਸੀਟੀ ਸਕੈਨ ਵਾਸਤੇ, ਜਿਨ੍ਹਾਂ ਦੀ ਹਾਲਤ ਥੋੜ੍ਹੀ ਜਿਹੀ ਖਰਾਬ ਸੀਗੀ, ਔਰ ਬਾਕੀ ਪੇਸ਼ੈਂਟ ਇੱਥੇ ਹੀ ਐਕਸ-ਰੇ ਹੋ ਰਹੇ ਉਹਨਾਂ ਦੇ, ਉਹ ਸਟੇਬਲ ਹੈ ਪੇਸ਼ੈਂਟ।
ਮੈਮ, ਕੀ ਕਹਿਣਾ ਚਾਹੋਗੇ, ਮੌਕੇ ਪਹੁੰਚੇ ਐਕਸੀਡੈਂਟ ਦਾ ਜੀ ਕੀ ਹੈ?
ਇੱਥੇ ਸਰਕਾਰੀ ਕਾਲਜ ਹੁਸਨਰ ਦੇ ਲਾਗੇ ਜਿਹੜਾ ਹੈਗਾ ਇੱਕ ਥ੍ਰੀ ਵਹੀਲਰ ਸੀਗਾ, ਉਹ ਦਸ ਬਾਰਾਂ ਸਵਾਰੀਆਂ ਸੀ, ਜਿਹਦੇ ਕੁਛ ਲੇਡੀਜ਼ ਸੀਗੀਆਂ, ਜਿਹੜੀਆਂ ਗਿੱਦੜਬਾਹਾ ਤੋਂ ਅ, ਥੇੜੀ ਪਿੰਡ ਵੱਲ ਜਾ ਰਹੇ ਸੀ, ਜਿਹਦੇ ਪਿਛਲੀ ਸਾਈਡ ਤੋਂ ਜਿਹੜਾ ਹੈਗਾ ਇੱਕ ਬਲੈਰੋ ਕੈਂਪਰ ਜਿਹੜੀ ਵਿੱਚ ਆ ਕੇ ਵੱਜੀ ਹੈ, ਜਿਹਦੇ ਕਰਕੇ ਜਿਹੜਾ ਹੈਗਾ ਸਵਾਰੀਆਂ ਦਾ ਨੁਕਸਾਨ ਹੋਇਆ, ਜਿਨ੍ਹਾਂ ਨੂੰ ਹਸਪੀਟਲ ਦੇ ਵਿੱਚ ਐਡਮਿਟ ਕਰਾਇਆ, ਜਿਹੜੇ ਜੇਰੇ ਇਲਾਜ ਦੇ ਹੈਗੇ ਨੇ। ਤੇ ਜਿਹੜਾ ਬਲੈਰੋ ਕੈਂਪਰ ਵਾਲਾ ਡਰਾਈਵਰ ਹੈ ਹਜੇ ਅ, ਫਰਾਰ ਹੈਗੇ ਨੇ, ਜਿਹਦੀ ਭਾਲ ਜਾਰੀ ਹੈ, ਤੇ ਅੱਗੇ ਜਿਹੜਾ ਹੈਗਾ ਜ਼ਖਮੀਆਂ ਦੇ ਇਲਾਜ ਤੋਂ ਬਾਅਦ ਜਿਹੜਾ ਉਹਨਾਂ ਦੇ ਬਿਆਨ ਲੈ ਕੇ ਕਾਰਵਾਈ ਕੀਤੀ ਜਾਊਗੀ।
ਕੋਈ ਪੈਸੇ ਨਾ ਬੋਤਲ ਬਦਲੀ ਪੀਤੀ।
ਡਾਕਟਰ ਸਾਹਿਬ, ਇੱਕ ਤੁਹਾਡਾ ਸ਼ੁਭ ਨਾਮ ਕੀ?
ਮੈਂ ਡਾਕਟਰ ਸੈਮ ਸਿੰਘ।
ਸ- ਡਾਕਟਰ ਸਾਹਿਬ, ਕੀ ਕਹਿਣਾ ਚਾਹੀਦਾ, ਐਕਸੀਡੈਂਟ ਕੇਸ ਹੈ ਤੁਹਾਡੇ ਕੋਲ?
ਇੱਕ ਅੱਜ ਹੁਣ ਦੁਪਹਿਰ ਦੇ ਟਾਈਮ 'ਚ ਕੁਝ ਦਰਜਨ ਕੁ ਪੇਸ਼ੈਂਟ ਆਏ ਸੀਗੇ ਕੋਈ ਐਮਰਜੈਂਸੀ ਦੇ ਵਿੱਚ, ਤੇ ਇਹਨਾਂ ਵਿੱਚੋਂ ਤਿੰਨ ਪੇਸ਼ੈਂਟ, ਚਾਰ ਪੇਸ਼ੈਂਟ ਆਪਾਂ ਰੈਫਰ ਕੀਤੇ ਆ ਬਠਿੰਡੇ ਸੀਟੀ ਸਕੈਨ ਵਾਸਤੇ, ਜਿਨ੍ਹਾਂ ਦੀ ਹਾਲਤ ਥੋੜ੍ਹੀ ਜਿਹੀ ਖਰਾਬ ਸੀਗੀ, ਔਰ ਬਾਕੀ ਪੇਸ਼ੈਂਟ ਇੱਥੇ ਹੀ ਐਕਸ-ਰੇ ਹੋ ਰਹੇ ਉਹਨਾਂ ਦੇ, ਉਹ ਸਟੇਬਲ ਹੈ ਪੇਸ਼ੈਂਟ।
ਮੈਮ, ਕੀ ਕਹਿਣਾ ਚਾਹੋਗੇ, ਮੌਕੇ ਪਹੁੰਚੇ ਐਕਸੀਡੈਂਟ ਦਾ ਜੀ ਕੀ ਹੈ?
ਇੱਥੇ ਸਰਕਾਰੀ ਕਾਲਜ ਹੁਸਨਰ ਦੇ ਲਾਗੇ ਜਿਹੜਾ ਹੈਗਾ ਇੱਕ ਥ੍ਰੀ ਵਹੀਲਰ ਸੀਗਾ, ਉਹ ਦਸ ਬਾਰਾਂ ਸਵਾਰੀਆਂ ਸੀ, ਜਿਹਦੇ ਕੁਛ ਲੇਡੀਜ਼ ਸੀਗੀਆਂ, ਜਿਹੜੀਆਂ ਗਿੱਦੜਬਾਹਾ ਤੋਂ ਅ, ਥੇੜੀ ਪਿੰਡ ਵੱਲ ਜਾ ਰਹੇ ਸੀ, ਜਿਹਦੇ ਪਿਛਲੀ ਸਾਈਡ ਤੋਂ ਜਿਹੜਾ ਹੈਗਾ ਇੱਕ ਬਲੈਰੋ ਕੈਂਪਰ ਜਿਹੜੀ ਵਿੱਚ ਆ ਕੇ ਵੱਜੀ ਹੈ, ਜਿਹਦੇ ਕਰਕੇ ਜਿਹੜਾ ਹੈਗਾ ਸਵਾਰੀਆਂ ਦਾ ਨੁਕਸਾਨ ਹੋਇਆ, ਜਿਨ੍ਹਾਂ ਨੂੰ ਹਸਪੀਟਲ ਦੇ ਵਿੱਚ ਐਡਮਿਟ ਕਰਾਇਆ, ਜਿਹੜੇ ਜੇਰੇ ਇਲਾਜ ਦੇ ਹੈਗੇ ਨੇ। ਤੇ ਜਿਹੜਾ ਬਲੈਰੋ ਕੈਂਪਰ ਵਾਲਾ ਡਰਾਈਵਰ ਹੈ ਹਜੇ ਅ, ਫਰਾਰ ਹੈਗੇ ਨੇ, ਜਿਹਦੀ ਭਾਲ ਜਾਰੀ ਹੈ, ਤੇ ਅੱਗੇ ਜਿਹੜਾ ਹੈਗਾ ਜ਼ਖਮੀਆਂ ਦੇ ਇਲਾਜ ਤੋਂ ਬਾਅਦ ਜਿਹੜਾ ਉਹਨਾਂ ਦੇ ਬਿਆਨ ਲੈ ਕੇ ਕਾਰਵਾਈ ਕੀਤੀ ਜਾਊਗੀ।
ਕੋਈ ਪੈਸੇ ਨਾ ਬੋਤਲ ਬਦਲੀ ਪੀਤੀ।